ਮਜ਼ੇਦਾਰ ਪਹੇਲੀ। ਇੱਕ ਮਾਂ ਦੇ ਦੋ ਪੁੱਤਰ ਹਨ। ਦੋਵੇਂ ਬਹੁਤ ਵਧੀਆ ਹਨ। ਇੱਕ ਠੰਡਾ ਹੈ ਤੇ ਦੂਜਾ ਗਰਮ ਹੈ। ਮੈਨੂੰ ਦੱਸੋ, ਉਹਨਾਂ ਦਾ ਨਾਮ ਕੀ ਹੈ? ਇਸ ਦਾ ਸਹੀ ਜਵਾਬ ਹੈ ਚੰਦ ਤੇ ਸੂਰਜ। ਇਹ ਹਰੇ ਦਿਖਾਈ ਦਿੰਦੇ ਹਨ, ਭਾਵੇਂ ਪੱਕੇ ਹੋਣ ਜਾਂ ਕੱਚੇ, ਅੰਦਰ ਲਾਲ ਕਰੀਮ ਹੈ, ਜਿਵੇਂ ਕਿ ਠੰਡੇ ਤੇ ਮਿੱਠੇ ਟੁਕੜੇ। ਇਸ ਦਾ ਸਹੀ ਜਵਾਬ ਹੈ ਤਰਬੂਜ। ਨਾ ਕਿਸੇ ਲਈ ਪਿਆਰ, ਨਾ ਹੀ ਨਫ਼ਰਤ, ਫਿਰ ਵੀ ਮੈਂ ਠੀਕ ਨਹੀਂ ਹਾਂ। ਮੈਂ ਗੀਤਾਂ ਵਿੱਚ ਸੰਗੀਤ ਜੋੜਦਾ ਹਾਂ, ਫਿਰ ਵੀ ਲੋਕ ਮੈਨੂੰ ਥੱਪੜ ਮਾਰਦੇ ਹਨ। ਇਸ ਦਾ ਸਹੀ ਜਵਾਬ ਹੈ ਢੋਲਕ। ਇਹ ਤੇਲ ਤੋਂ ਬਿਨਾਂ ਸੜਦਾ ਹੈ, ਲੱਤਾਂ ਤੋਂ ਬਿਨਾਂ ਤੁਰਦਾ ਹੈ, ਹਨੇਰੇ ਨੂੰ ਬਿੰਨ੍ਹਦਾ ਹੈ ਅਤੇ ਹਰ ਪਾਸੇ ਰੌਸ਼ਨੀ ਫੈਲਾਉਂਦਾ ਹੈ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਸੂਰਜ। ਉਹ ਭਿਖਾਰੀ ਨਹੀਂ ਹੈ, ਪਰ ਉਹ ਪੈਸਾ ਮੰਗਦਾ ਹੈ। ਕੁੜੀ ਨਹੀਂ ਹੈ, ਪਰ ਉਹ ਇੱਕ ਪਰਸ ਰੱਖਦਾ ਹੈ। ਪੁਜਾਰੀ ਨਹੀਂ ਹੈ, ਪਰ ਉਹ ਫਿਰ ਵੀ ਘੰਟੀ ਵਜਾਉਂਦਾ ਹੈ। ਇਸ ਦਾ ਸਹੀ ਜਵਾਬ ਹੈ ਬੱਸ ਕੰਡਕਟਰ। ਇਸ ਵਿੱਚ ਫਸਣਾ ਆਸਾਨ ਹੈ, ਪਰ ਬਾਹਰ ਨਿਕਲਣਾ ਆਸਾਨ ਨਹੀਂ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਮੁਸ਼ਕਿਲ ਵਿੱਚੋਂ। ਉਹ ਕਿਹੜਾ ਕਮਰਾ ਹੈ ਜਿਸ ਵਿੱਚ ਦਰਵਾਜ਼ਾ ਨਹੀਂ ਹੈ? ਇਸ ਦਾ ਸਹੀ ਜਵਾਬ ਹੈ ਮਸ਼ਰੂਮ। ਉਹ ਕਿਹੜੀ ਚੀਜ਼ ਹੈ ਜੋ ਤੁਰਦੀ ਹੈ ਪਰ ਉਸ ਦੀਆਂ ਲੱਤਾਂ ਨਹੀਂ ਹਨ? ਇਸ ਦਾ ਸਹੀ ਜਵਾਬ ਹੈ ਘੜੀ।
ਉਹ ਕੌਣ ਹੈ ਜਿਹੜਾ ਹਰ ਰੋਜ਼ ਨਹਾਉਂਦਾ ਹੈ, ਫਿਰ ਵੀ ਬਦਬੂ ਮਾਰਦਾ ਹੈ? ਇਸ ਦਾ ਸਹੀ ਜਵਾਬ ਹੈ ਪਸੀਨਾ। ਉਹ ਕਿਹੜੀ ਚੀਜ਼ ਹੈ ਜੋ ਹਰ ਕੋਈ ਕਰਦਾ ਹੈ ਪਰ ਸਵੀਕਾਰ ਨਹੀਂ ਕਰਦਾ? ਇਸ ਦਾ ਸਹੀ ਜਵਾਬ ਹੈ ਮੋਬਾਈਲ ਦੀ ਜ਼ਿਆਦਾ ਵਰਤੋਂ ਕਰਨਾ।